Hello guys, welcome to my channel Family Vlog A S R ਵਿੱਚ ਤੁਹਾਡਾ ਸਵਾਗਤ ਹੈ ਗਾਇਸ। ਗਾਇਸ, ਅਸੀਂ ਅੱਜ ਚੱਲੇ ਹਾਂ ਖਾਲਸਾ ਪਰਿਵਾਰ ਅਕੈਡਮੀ, ਜਿੱਥੇ ਮੇਰੇ ਸਰਦਾ ਦੋਨੇ ਪੁੱਤਰ ਸਰਦਾਰ ਪਰਮਿੰਦਰ ਸਿੰਘ ਤੇ ਬਲਵਿੰਦਰ ਸਿੰਘ ਮਤਲਬ ਗੱਤਕਾ, ਹਾਰਮੋਨੀਅਮ, ਤਬਲਾ ਦੀ ਸਿੱਖਿਆ ਲੈਣ ਜਾਂਦੇ ਨੇ ਤੇ ਅੱਜ ਉੱਥੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਣ ਲੱਗੇ ਨੇ ਤੇ ਉੱਥੇ ਸਰਦਾਰ ਪਰਮਿੰਦਰ ਸਿੰਘ ਹੋਣਾ ਨੇ ਸਟੇਜ ਉੱਤੇ ਕੀਰਤਨ ਕਰਨਾ ਹੈ ਤੇ ਮੈਂ ਉੱਥੇ ਵੀਡੀਓ ਸ਼ੂਟ ਕਰੂੰਗੀ ਤੇ ਵਲੌਗ 'ਚ ਤੁਹਾਨੂੰ ਦਿਖਾਉਂਗੀ। ਓਕੇ ਗਾਇਸ, ਤੁਸੀਂ ਸਾਡਾ ਵਲੌਗ ਪੂਰਾ ਦੇਖਣਾ, ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ। ਓਕੇ ਗਾਇਸ, ਧੰਨਵਾਦ ਤੁਹਾਡਾ।
ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦਾ ਨਾਂ ਲਿਆ ਹੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਵੀ ਚਾਲੂ ਕਰ ਦੋ ਮੈਨੂੰ।
ਲੋਕ ਤੇ ਨਹੀਂ ਲੱਗਾ।
ਦੂਜਾ ਕਰੋ ਨਾ, ਆਪਣਾ ਹੀ ਆਈ ਜਾਂਦਾ।
ਆ ਕੀ ਹੋ ਜਾਂਦਾ?
ਐ ਰੋ ਕਰ ਲਈਏ ਇੰਜ।
ਹਾਂਜੀ।
ਸਹੀ ਨਹੀਂ ਆਉਂਦੇ।
ਆਂਦੇ ਤੇ ਖੜੇ ਹੋ ਗਏ।
ਦੂਰ ਦੀ ਆਂਦੀ ਨਾ।
ਅੱਗੇ ਚੱਲੀਏ ਥੋੜੇ, ਅੱਗੇ ਚੱਲੀਏ।
ਅੱਗੇ ਚੱਲ ਜੀ।
ਇੱਧਰਲੀ ਸਾਈਡ।
ਭਾਈ ਦਾ ਉਹਲਾ ਵਾ ਬਣ।
ਆਇਓ ਸੁਣਨ ਪੜਨ ਬਾਣੀ। ਰਾਜ ਹੋ। ਲਾਭ ਲੈ ਹਰ ਰਿਦ ਰਾਜ ਹੋ, ਛੁੱਟ ਦਇਆ ਵਣ ਜਾਣੀ, ਛੁੱਟ ਦਇਆ ਵਣ ਜਾਣੀ, ਆਇਓ ਸੁਣਨ ਪੜਨ ਬਾਣੀ, ਆਇਓ ਸੁਣਨ ਪੜਨ ਬਾਣੀ।
ਆ ਵੇਖਿਓ ਕੀ ਆ ਗਿਆ ਢਾਇਓ
ਉਦਮ ਸਕਤ ਸਿਆਣਪ ਤੁਮਾਰੀ, ਉਦਮ ਸਕਤ ਸਿਆਣਪ ਤੁਮਾਰੀ, ਦੇਹ ਤਾ ਨਾਮ ਵਖਾਨੀ, ਦੇਹ ਤਾ ਨਾਮ ਵਖਾਨੀ, ਆਇਓ ਸੁਣਨ ਪੜਨ ਬਾਣੀ, ਆਇਓ ਸੁਣਨ ਪੜਨ ਬਾਣੀ।
ਫੜਿਓ ਦੀ ਫੜਿਓ ਫੋਨ।
ਹਾਂ ਹਾਂ।
ਸੇ ਭਗਤ ਭਗਤ ਸੇ ਲਾਗੈ, ਭਗਤ ਸੇ ਲਾਗੈ, ਨਾਨਕ ਜੋ ਪ੍ਰਭ ਪਾਣੀ, ਨਾਨਕ ਜੋ ਪ੍ਰਭ ਪਾਣੀ, ਆਇਓ ਸੁਣਨ ਪੜਨ ਬਾਣੀ, ਆਇਓ ਸੁਣਨ ਪੜਨ ਬਾਣੀ। ਨਾਮ ਵਿਸਾਰ ਲਗੈ ਅੰਨ ਲਾਲਚ, ਨਾਮ ਵਿਸਾਰ ਲਗੈ ਅੰਨ ਲਾਲਚ ਬਿਰਥਾ ਜਨਮ ਪ੍ਰਾਣੀ, ਬਿਰਥਾ ਜਨਮ ਪ੍ਰਾਣੀ, ਆਇਓ ਸੁਣਨ ਪੜਨ ਬਾਣੀ, ਆਇਓ ਸੁਣਨ ਪੜਨ ਬਾਣੀ, ਆਇਓ ਸੁਣਨ ਪੜਨ, ਸੁਣਨ ਪੜਨ, ਸੁਣਨ ਪੜਨ ਬਾਣੀ। ਇਹੋ ਤਨ ਮੇਰੇ ਹਰਿ ਕੋ ਨਾਮ, ਇਹੋ ਤਨ ਮੇਰੇ ਹਰਿ ਕੋ ਨਾਮ, ਇਹੋ ਤਨ ਮੇਰੇ ਹਰਿ ਕੋ ਨਾਮ। ਬਾਟ ਨਾ ਬਾਂਧੋ, ਵੇਚ ਨਾ ਖਾਓ, ਬਾਟ ਨਾ ਬਾਂਧੋ, ਵੇਚ ਨਾ ਖਾਓ, ਇਹੋ ਤਨ ਮੇਰੇ ਹਰਿ ਕੋ ਨਾਮ, ਇਹੋ ਤਨ ਮੇਰੇ ਹਰਿ ਕੋ ਨਾਮ। ਨਾ ਮੇਰੇ ਖੇਤੀ, ਨਾ ਮੇਰੇ ਬਾਰੀ, ਨਾ ਮੇਰੇ ਖੇਤੀ, ਨਾ ਮੇਰੇ ਬਾਰੀ, ਭਗਤ ਕਰੋ ਜਨ ਸਰਣ ਤੁਮਾਰੀ, ਭਗਤ ਕਰੋ ਜਨ ਸਰਣ ਤੁਮਾਰੀ, ਇਹੋ ਤਨ ਮੇਰੇ ਹਰਿ ਕੋ ਨਾਮ, ਇਹੋ ਤਨ ਮੇਰੇ ਹਰਿ ਕੋ ਨਾਮ। ਨਾ ਮੇਰੇ ਮਾਇਆ ਨਾਉ ਮੇਰੇ ਪੂੰਜੀ। ਨਾਉ ਮੇਰੇ ਮਾਇਆ ਨਾਉ ਮੇਰੇ ਪੂੰਜੀ, ਤੁਮਹਿ ਛੋਡ ਜਾਨੋ ਨਹੀਂ ਦੂਜੀ। ਤੁਮਹਿ ਛੋਡ ਜਾਨੋ ਨਹੀਂ ਦੂਜੀ। ਇਹੋ ਤਨ ਮੇਰੇ ਹਰਿ ਕੋ ਨਾਉ, ਇਹੋ ਤਨ ਮੇਰੇ ਹਰਿ ਕੋ ਨਾਉ। ਨਾਉ ਮੇਰੇ ਬੰਧਪ ਨਾਉ ਮੇਰੇ ਪਾਰੀ। ਬੰਧਪ ਨਾਉ ਮੇਰੇ ਪਾਰੀ, ਨਾਉ ਮੇਰੇ ਸੰਗ ਅੰਤ ਹੋਏ ਸਖਾਈ। ਨਾਉ ਮੇਰੇ ਸੰਗ ਅੰਤ ਹੋਏ ਸਖਾਈ। ਇਹੋ ਤਨ ਮੇਰੇ ਹਰਿ ਕੋ ਨਾਉ, ਇਹੋ ਤਨ ਮੇਰੇ ਹਰਿ ਕੋ ਨਾਉ। ਜਿਸ ਰਖੈ ਉਦਾਸ। ਮਾਇਆ ਮਹਿ ਜਿਸ ਰਖੈ ਉਦਾਸ, ਕਹਿ ਕਬੀਰ ਹੋ ਤਾ ਕੋ ਦਾਸ। ਕਹਿ ਕਬੀਰ ਹੋ ਤਾ ਕੋ ਦਾਸ। ਇਹੋ ਤਨ, ਇਹੋ ਤਨ ਮੇਰੇ ਹਰਿ ਕੋ ਨਾਉ। ਹਾਥ ਨ ਬਾਂਧੋ ਵੇਚ ਨ ਖਾਓ, ਹਾਥ ਨ ਬਾਂਧੋ ਵੇਚ ਨ ਖਾਓ। ਤਨ ਮੇਰੇ ਹਰਿ ਕੋ ਨਾਉ, ਇਹੋ ਤਨ ਮੇਰੇ ਹਰਿ ਕੋ ਨਾਉ। ਇਹੋ ਤਨ ਮੇਰੇ, ਇਹੋ ਤਨ ਮੇਰੇ, ਇਹੋ ਤਨ ਮੇਰੇ ਹਰਿ ਕੋ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬੇਟਾ ਪਰਮਿੰਦਰ ਸਿੰਘ, ਖਾਲਸਾ ਪਰਿਵਾਰ ਅਕੈਡਮੀ ਵਾਲੇ। ਸੋ ਆਪ ਸਭ ਸੰਗਤਾਂ ਦੇ ਸਨਮੁਖ ਤਕਰੀਬਨ ਦਸ ਮਿੰਟ ਲਈ ਬੇਟਾ ਮਨਵੀਰ ਸਿੰਘ, ਖਾਲਸਾ ਪਰਿਵਾਰ ਅਕੈਡਮੀ ਵਾਲੇ ਗੁਰਸ਼ਬਦ।